ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਸਿਆਂ, ਗੱਲਾਂ ਸਿਰਫ ਪੰਜ ਕਹਿਣਾ। ਪਹਿਲੀ ਗੱਲ ਤੇ ਇਹ ਕਹਿਣਾ ਕਿ ਤੇਰੇ ਕੁੱਤੇ ਖੁੱਲ੍ਹੇ ਫਿਰਦੇ ਆ, ਤੇਰੇ ਕੁੱਤੇ ਖੁੱਲ੍ਹ ਗਏ ਆ, ਉਹਨਾਂ ਨੂੰ ਸੰਗਲ ਪਾ ਲਾ। ਫਿਰ ਮੈਂ ਦੂਜੀ ਗੱਲ ਇਹ ਕਹਿਣਾ ਕਿ ਇਸ ਟਾਈਮ ਮੈਨੂੰ ਧਮਕਾਇਆ ਜਾ ਰਿਹਾ। ਧਮਕਾਇਆ ਜਾ ਕਿਵੇਂ ਰਿਹਾ? ਬਾਹਰੋਂ ਕਾਲਾਂ ਆ ਰਹੀਆਂ, ਬਾਹਰਲੀ ਕੰਟਰੀ ਤੋਂ। ਅੱਜ ਜਿਹੜਾ ਪਹਿਲਾਂ ਤਾਂ ਮੈਨੂੰ ਕੱਲ੍ਹ ਸੁਬ੍ਹਾ ਕਾਲ ਆਈ ਆ ਲਗਭਗ 7 ਵਜੇ ਦੇ ਕਰੀਬ, ਫਿਰ ਅੱਜ ਮੈਨੂੰ ਕਾਲ ਸੁਬ੍ਹਾ ਆਈ ਆ 5 ਵਜੇ ਦੇ ਕਰੀਬ, ਔਰ ਜਿਹੜੀ ਹੁਣ ਕਾਲ ਆਈ ਆ, ਉਹ ਆਈ ਆ +64 ਤੋਂ। ਔਰ ਉਹ ਕਹਿ ਕੀ ਰਹੇ ਆ ਕਿ ਤੂੰ ਆਮ ਪਾਰਟੀ ਦੇ ਖਿਲਾਫ ਬੋਲਦਾ, ਤੇਰੇ ਨਾਲ ਐਂ ਕਰ ਦਾਂਗੇ, ਤੇਰਾ ਟਾਈਮ ਚੱਕਣਾ। ਮੈਂ ਕੋਈ ਝੂਠ ਨਹੀਂ ਕਹਿ ਰਿਹਾ। ਇਹ ਆਹ ਕਾਲ ਵੇਖ ਲਓ, ਮੇਰੇ ਕੋਲ ਸਾਰੀ ਇਹਦੀ ਰਿਕਾਰਡਿੰਗ ਪਈ ਆ। ਆ ਰਿਹਾ +64 21 090 95 092। 3 ਵੱਜ ਕੇ 53 ਮਿੰਟ ਤੇ ਕਾਲ ਆਈ ਆ। ਔਰ ਇਹਨੇ ਜਿਹੜਾ ਮੈਨੂੰ ਸ਼ਬਦ ਬੋਲੇ ਆ, ਔਰ ਇਹਨੂੰ ਅੱਗੋਂ ਉਹੋ ਜਿਹੇ ਬਦਾਮ ਮੈਂ ਰੱਖੇ ਆ। ਮੈਂ ਪਹਿਲਾਂ ਇਹ ਗੱਲ ਦੱਸ ਦੇਵਾਂ ਕਿ ਲੋਕਤੰਤਰ ਦੇਸ਼ ਆ, ਤੇ ਜੇਕਰ ਭਗਵੰਤ ਮਾਨ ਸਾਰੀਆਂ ਪਾਰਟੀਆਂ ਨੂੰ ਬੋਲਦਾ ਤੇ ਬੋਲਦਾ ਵੀ ਹੁੰਦਾ ਸੀ ਤੇ ਅੱਜ ਬੋਲ ਵੀ ਰਿਹਾ, ਤੇ ਫਿਰ ਜਿਹੜੇ ਇਹਦੇ ਕੰਮ ਆ, ਜੇ ਅਸੀਂ ਤੇਰੇ ਕੰਮਾਂ ਦੇ ਖਿਲਾਫ ਬੋਲਦੇ ਆ ਤਾਂ ਫਿਰ ਸਾਨੂੰ ਕਿਉਂ ਰੋਕਿਆ ਜਾ ਰਿਹਾ? ਪਹਿਲਾਂ 2022 ਦੇ ਵਿੱਚ ਪਰਚਾ ਪਵਾਇਆ ਗਿਆ ਮੇਰੇ ਤੇ, ਕਿਉਂਕਿ ਇਹ ਗਰੀਬ ਆ, ਇਹ ਦਬ ਜੂਗਾ। ਫਿਰ ਤੁਹਾਡੇ ਹੋਰ ਕਈ ਬੰਦੇ ਮੈਨੂੰ ਪਰੇਸ਼ਾਨ ਕਰਦੇ ਰਹੇ, ਮੈਂ ਉੱਥੋਂ ਨਿਕਲਿਆ। ਫਿਰ ਤੁਹਾਡੇ ਕਿਸੇ ਪਾਰਟੀ ਦੇ ਵਰਕਰ ਨੇ ਔਰ ਉਹ ਮੁੰਡੇ ਪਿੰਡ ਦਾ, ਜਿਹਦੇ ਤੇ ਮੈਂ ਦਰਖਾਸਤ ਦੇ ਆਇਆ, FIR ਦਰਜ ਕਰਾ ਆਇਆ, ਪਰ ਹਲੇ ਤੱਕ ਉਹ ਬੰਦੇ ਤੇ ਜਿਹੜਾ ਕਹਿ ਲਓ ਇੱਥੋਂ SHO ਨੇ ਲਿਖ ਕੇ ਭੇਜਤਾ ਅਰਨੀ ਵਾਲਾ ਸ਼ੇਖ ਸੁਭਾਨ ਤੋਂ, ਤੇ ਉਹ ਬੰਦੇ ਤੇ ਹਲੇ ਤੱਕ ਕਾਰਵਾਈ ਨਹੀਂ ਹੋ ਰਹੀ। ਫਿਰ ਉਹ ਮੁੰਸ਼ੀ ਬਣ ਬਣ ਫੋਨ ਕਰਦਾ ਸੀ। ਹੁਣ ਇਸ ਟਾਈਮ ਤਿੰਨ ਕਾਲਾਂ ਆਈਆਂ ਜਿਹੜੀਆਂ ਮੈਨੂੰ ਬਾਹਰਲੀ ਕੰਟਰੀ ਤੋਂ ਆਈਆਂ ਤੇ ਸਿਰਫ ਧਮਕਾਉਣ ਵਾਸਤੇ ਆਈਆਂ। ਇੱਕ ਬੋਲਦਾ ਕਿ ਤੂੰ ਐਂ ਕਰੀ ਜਾਨਾ, ਤੇਰੇ ਨਾਲ ਅਸੀਂ ਐਂ ਕਰ ਦਾਂਗੇ, ਫਿਰ ਤੂੰ ਨਾ ਕਹੀਂ ਤੂੰ ਸਾਡੇ ਫਲਾਨੇ ਵਰਗਾ ਨਹੀਂ। ਇੱਕ ਕਾਲ ਆਈ ਆ ਆਹਾ, ਇਹ ਆ ਰਹੀ +1 ਤੋਂ, ਇਹ ਝਾੜੂ ਵਾਲਿਆਂ ਦਾ ਛੱਡਿਆ ਹੋਇਆ, ਮੈਂ ਫੋਟੋ ਲੁਕੋ ਰਿਹਾ, ਆ ਰਹੀ ਇੱਥੋਂ ਨੰਬਰ ਆ ਰਿਹਾ ਇਹਦਾ। ਫਿਰ ਇੱਕ ਇਹ ਆ, ਫਿਰ ਇੱਕ ਰਾਤ ਕਾਲ ਆਈ ਆ, ਆ ਸਵੇਰ ਜਿਹੜੀ ਕਹਿ ਲਓ 5:07 ਤੇ ਸਵੇਰ ਸਵੇਰ ਕਾਲ ਆਈ ਆ। ਔਰ ਇਹ ਕਹਿੰਦਾ, ਮੈਂ ਉਲਟਾ ਪਹਿਲਾਂ ਮੈਨੂੰ ਕਹਿੰਦਾ ਤੇਰੇ ਨੈਗੇਟਿਵਿਟੀ ਭਰੀ ਆ, ਤੂੰ ਝਾੜੂ ਦੇ ਖਿਲਾਫ ਬੋਲਦਾ, ਤੂੰ ਐਂ ਕਰਦਾ। ਫਿਰ ਇਹ ਲਿਖਦਾ ਕਿ ਅਸੀਂ ਤਾਂ ਘੰਟਾ ਸੌਂ ਲਈਏ ਤਾਂ ਅਸੀਂ ਉੱਠ ਖੜਦੇ ਆ, ਤੂੰ ਹਲੇ ਤੱਕ ਉੱਠਿਆ ਕਿਉਂ ਨਹੀਂ? ਮੇਰੇ ਤੇ ਕੋਈ ਡੀਸੀ ਨਹੀਂ ਲੱਗਿਆ ਕਿ ਮੈਨੂੰ ਕੋਈ ਠਾਊਗਾ ਜਾਂ ਮੈਂ ਕਿਸੇ ਦਾ ਕੋਈ ਲਿਖਿਆ ਨਹੀਂ ਦੇਣਾ। ਮੈਂ ਭਲਾ 5 ਵਜੇ ਉੱਠਾਂ, ਭਲਾ 8 ਵਜੇ ਉੱਠਾਂ, ਹਾਂ ਮੇਰੇ ਘਰਦਿਆਂ ਦਾ ਮੈਂ ਕੁਛ ਦੇਣਾ। ਉਹਨਾਂ ਨੇ ਜਿਵੇਂ ਕਹਿ ਲਓ ਮੇਰੇ ਮਾਂ-ਬਾਪ ਨੇ ਮੈਨੂੰ ਜੱਗ ਵਿਖਾਇਆ, ਉਹਨਾਂ ਨੂੰ ਪਾਲਣਾ ਮੇਰਾ ਕੰਮ ਆ। ਹੁਣ ਮੈਂ ਭਗਵੰਤ ਮਾਨ ਸਿਆਂ ਇਹ ਗੱਲ ਦੱਸ ਕਿ ਤੇਰੇ ਕਰੋੜਾਂ ਦੇ ਬੈਨਰ ਲੱਗ ਰਹੇ ਆ, ਜੇ ਹੁਣ ਤੇਰੇ ਕੰਮਾਂ ਦੇ ਖਿਲਾਫ ਨਾ ਬੋਲੀਏ ਤੇ ਦੱਸ ਅਸੀਂ ਕੀ ਕਰੀਏ? ਹੁਣ ਤੂੰ ਇਸ ਟਾਈਮ ਜਿਹੜੇ ਐਮਪੀ ਦੀਆਂ ਚੋਣਾਂ ਆ ਰਹੀਆਂ, ਉਹਦੇ ਵਿੱਚ ਤੂੰ ਚਾਰ ਆਪਦੇ ਮੌਜੂਦਾ ਮੰਤਰੀ ਠੱਲੇ ਆ, ਮੌਜੂਦਾ ਮੰਤਰੀ। ਹੁਣ ਜੇਕਰ ਉਹ ਜਿੱਤਦੇ ਆ, ਜੇਕਰ ਉਹ ਜਿੱਤਦੇ ਆ ਤਾਂ ਫਿਰ ਪੰਜਾਬ ਦੇ ਵਿੱਚ ਚਾਰ ਐਮਐਲਏ ਦੀਆਂ ਸੀਟਾਂ ਤੇ ਜਿਮਨੀ ਚੋਣਾਂ ਹੋਣਗੀਆਂ, ਫਿਰ ਪ੍ਰਚਾਰ ਹੋਊਗਾ, ਫਿਰ ਖਰਚਾ ਹੋਊਗਾ। ਇਹ ਜਿਹੜਾ ਕਹਿ ਲਓ ਖਜ਼ਾਨੇ ਤੇ ਭਾਰ ਹੀ ਪਊਗਾ, ਜਨਤਾ ਤੇ ਭਾਰ ਪਊਗਾ। ਫਿਰ ਉਹ ਚਾਰ ਐਮਐਲਏ ਨਵੇਂ ਬਣਨਗੇ, ਉਹਨਾਂ ਦੀ ਨਵੀਂ ਤਨਖਾਹ ਤੇ ਨਵੀਂ ਸਿਕਿਉਰਿਟੀ ਆਊਗੀ। ਤੈਨੂੰ ਚਾਰ ਬੰਦੇ ਤੈਨੂੰ ਐਮਪੀ ਦੀ ਟਿਕਟ ਲੜਾਉਣ ਵਾਸਤੇ ਨਹੀਂ ਮਿਲੇ। ਫਿਰ ਤੂੰ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਕਿਉਂਕਿ ਤੇਰਾ ਉਹ ਖਾਸ ਆ। ਤੇ ਮੈਂ ਇਹ ਕਹਿਣਾ ਕਿ ਲੋਕ ਸਭਾ ਤੇ ਵਿਧਾਨ ਸਭਾ ਦੇ ਵਿੱਚ ਕਲਾਕਾਰਾਂ ਤੇ ਐਕਟਰਾਂ ਦੀ ਜ਼ਰੂਰਤ ਨਹੀਂ ਗੀ, ਉੱਥੇ ਪੰਜਾਬ ਬਚਾਉਣ ਵਾਲਿਆਂ ਦੀ ਜ਼ਰੂਰਤ ਆ, ਦੇਸ਼ ਨੂੰ ਬਚਾਉਣ ਵਾਲਿਆਂ ਦੀ ਜ਼ਰੂਰਤ ਆ। ਤੇ ਜਿਵੇਂ ਫਿਲਮਾਂ ਦੇ ਵਿੱਚ ਪਹਿਲਾਂ ਵਾਲੇ ਐਕਟਰ ਕੰਮ ਕਰੀ ਜਾਂਦੇ ਆ, ਜਿਵੇਂ ਤੁਹਾਡਾ ਬਲਕਾਰ ਸਿੱਧੂ ਐਮਐਲਏ ਬਣ ਕੇ ਅਖਾੜੇ ਲਾ ਰਿਹਾ ਤੇ ਐਮਐਲਏ ਦੀ ਤਨਖਾਹ ਹੁੰਦੀ ਆ ਲੱਖ, ਲਗਭਗ ਲੱਖ ਦੇ ਨੇੜ ਤੇੜ, ਤੇ ਉਹਨੂੰ ਤਨਖਾਹ ਮਿਲ ਰਹੀ ਆ, ਉਹਦੇ ਨਾਲ ਸਿਕਿਉਰਿਟੀ, ਉਹਦੇ ਨਾਲ ਗੱਡੀਆਂ। ਫਿਰ ਉਹ ਇੱਕ ਪਾਸੇ ਅਖਾੜੇ ਲਾ ਰਿਹਾ, ਸਿਕਿਉਰਿਟੀ ਨਾਲ ਲਿਜਾ ਕੇ ਤਾਂ ਫਿਰ ਹਲਕੇ ਦਾ ਕੰਮ ਕਰੇ। ਉਹ ਉਸੇ ਤਰ੍ਹਾਂ ਜਿਵੇਂ ਉਹ ਅਖਾੜੇ ਲਾ ਰਿਹਾ ਤੇ ਕੱਲ ਨੂੰ ਇਹਨੇ ਵੀ ਫਿਲਮਾਂ ਦੇ ਵਿੱਚ ਕਮੇਡੀ ਦਾ ਕੰਮ ਹੀ ਕਰਨਾ। ਇਹ ਸਾਡੇ ਸਵਾਲ ਤੇ ਕੋਈ ਜਵਾਬ ਨਹੀਂ ਦਿੰਦਾ। ਜੇਕਰ ਹਸਪੀਟਲ ਚੰਗੇ ਆ ਤੇ ਫਿਰ ਆ ਜਿਹੜੇ ਲੋਕ ਆ, ਜੇਕਰ ਆਪਾਂ ਬਣਾਤੇ ਆ, ਜਿਹੜੇ ਕਹਿ ਲਓ ਤੁਸੀਂ ਮੁਹੱਲਾ ਕਲੀਨਿਕ ਬਣਾਏ ਆ, ਫਿਰ ਅਨਮੋਲ ਕਵਾਤਰੇ ਵਰਗੇ ਜਾਂ ਹੋਰ ਕਈ ਜਿਹੜੇ ਐਨਜੀਓ ਚਲਾਉਂਦੇ ਆ ਇਲਾਜ ਵਾਸਤੇ ਤੇ ਡੇਲੀ ਵੀਡੀਓ ਆਉਂਦੀਆਂ ਕਿ ਮੇਰੇ ਬੱਚੇ ਦਾ ਇਲਾਜ ਕਰਾ ਦਿਓ, ਉਹ ਫਿਰ ਕਾਹਦੇ ਵਾਸਤੇ ਆਉਂਦੀਆਂ ਜੇਕਰ ਹਸਪੀਟਲ ਚੰਗੇ ਆ? ਮੈਂ ਇਸ ਟਾਈਮ ਬਠਿੰਡੇ ਜਾ ਰਿਹਾ ਤੇ ਬਠਿੰਡਾ ਮੈਨੂੰ ਲਗਭਗ ਇੱਥੋਂ 12 ਕਿਲੋਮੀਟਰ ਰਹਿ ਗਿਆ, ਬਠਿੰਡਾ 12 ਕਿਲੋਮੀਟਰ ਰਹਿ ਗਿਆ। ਇਹ ਜਦੋਂ ਮੈਂ ਐਂਡ ਕਰੂੰਗਾ ਗੱਲਾਂ ਦਾ, ਉਦੋਂ ਮੈਂ ਤੁਹਾਨੂੰ ਵਿਖਾਈ ਵੀ ਜਾਊਂਗਾ ਵੀ ਉਹ ਥਰਮਲ ਪਲਾਂਟ ਰਹਿ ਗਿਆ। ਤੇ ਮੈਂ ਪ੍ਰਾਈਵੇਟ ਚੱਲਿਆ ਹਸਪੀਟਲ ਦੇ ਵਿੱਚ, ਮੈਨੂੰ ਪਤਾ ਕਿ ਅਸੀਂ ਦਵਾਈਆਂ ਕਿਵੇਂ ਲਈਆਂ, ਟੈਸਟ ਕਿਵੇਂ ਕਰਾਏ ਆ। ਯਾਰ, ਜੇ ਗੱਲ ਪੰਜਾਬ ਦੀ ਕਰੀ ਜਾਂਦੇ ਆ, ਮੈਂ ਪੰਜਾਬ ਦੀ ਪਾਸੇ ਰਹਿ ਗਈ। ਮੈਂ ਸਭ ਤੋਂ ਪਹਿਲਾਂ ਗੱਲ ਆਪਦੇ ਪਰਿਵਾਰ ਦੀ ਕਰਦਾ। ਮੈਂ ਉਹ ਚਿੜੀ ਨਹੀਂਗਾ ਜਿਹੜਾ ਜੰਗਲ ਦੀ ਅੱਗ ਬੁਝਾ ਰਿਹਾ ਤੇ ਇਤਿਹਾਸਾਂ 'ਚ ਨਾਂ ਪਵਾਉਣਾ। ਨਾ ਨਾ, ਇਸ ਜੰਗਲ ਦੇ ਵਿੱਚ ਮੇਰਾ ਪਰਿਵਾਰ ਆ, ਇਸ ਜੰਗਲ ਦੇ ਵਿੱਚ ਮੇਰੇ ਰਿਸ਼ਤੇਦਾਰ ਆ, ਇਸ ਪੰਜਾਬ ਦੇ ਵਿੱਚ, ਇਸ ਦੇਸ਼ ਦੇ ਵਿੱਚ, ਇਸ ਦੁਨੀਆ ਦੇ ਉੱਤੇ ਪਰਮਾਤਮਾ ਨੇ ਭੇਜਿਆ ਤਾਂ ਰੋਟੀ ਸਾਰੇ ਖਾਈ ਜਾਂਦੇ ਆ। ਪਰ ਭਾਈ ਸਾਹਿਬ, ਮੈਂ ਆਉਣ ਵਾਲੇ ਆਪਦੇ ਬੱਚਿਆਂ ਵਾਸਤੇ ਤੇ ਆਪਦੇ ਪਰਿਵਾਰ ਵਾਸਤੇ ਉਹ ਜਿਹੜਾ ਕਹਿ ਲਓ, ਇਹ ਸਾਰਿਆਂ ਦੇ ਮੁੱਦੇ ਹੀ ਆ, ਪਰ ਕੁਝ ਲੋਕਾਂ ਨੂੰ ਸਮਝ ਹੈ, ਕੁਝ ਲੋਕ ਭੋਲੇ ਪੰਛੀ ਆ। ਤੁਸੀਂ ਲੋਕਾਂ ਦਾ ਦਿਮਾਗ ਹੀ ਇੰਨਾ ਕੁ ਚੱਟਤਾ ਕਿ ਲੋਕਾਂ ਨੂੰ ਪਤਾ ਨਹੀਂ ਰਿਹਾ। ਜੇਕਰ ਗੱਲ ਕਰਾਂ ਭਗਵੰਤ ਸਿਆਂ, ਮੈਂ ਕੋਈ ਗਲਤ ਨਹੀਂ ਬੋਲਦਾ। ਉਹ ਮੈਨੂੰ ਕਹਿੰਦੇ ਆ ਤੇਰਾ ਟਾਈਮ ਚੱਕਣਾ, ਜਿਹਦਾ ਹੁਣ ਫੋਨ ਆਇਆ ਸੀ, ਟਾਈਮ ਚੱਕ ਲਵੇ, ਕੋਈ ਦਿੱਕਤ ਨਹੀਂ। ਅੱਗੋਂ ਮੈਂ ਇੱਕ ਇਹ ਵੀ ਦੱਸਦਾ, ਭੱਠੇ ਤੇ ਕੰਮ ਮੈਂ ਕੀਤਾ, ਜਿਹੜੇ ਸਾਡੇ ਪਿੰਡ ਦੇ ਨੇੜੇ ਨੇੜੇ ਆ, ਨਾਲ ਖੇਤਾਂ 'ਚ ਕੰਮ ਮੈਂ ਕੀਤਾ, ਬੱਕਰੀਆਂ ਮੈਂ ਚਰਾਈਆਂ, ਜਿਹੜਾ ਕਹਿ ਲਓ ਬਚਪਨ ਤੋਂ 7 ਸਾਲਾਂ ਤੋਂ ਜਿਹੜਾ ਕਹਿ ਲਓ ਗਰੀਬੀ ਵੇਖਦੇ ਆਈ ਜਾਂਦੇ ਆ। ਤੇ ਮੈਨੂੰ ਗਾਲਾਂ ਵੀ ਭਾਂਤ ਭਾਂਤ ਦੀਆਂ ਆਉਂਦੀਆਂ। ਜਿਹੜੇ ਤੇਰੇ ਬੰਦੇ ਮੈਨੂੰ ਫੋਨ ਕਰਦੇ ਆ, ਜਿਹੋ ਜਿਹੇ ਮੈਨੂੰ ਫੁੱਲ ਤੋਲਦੇ ਆ, ਅੱਗੋਂ ਉਹੋ ਜਿਹੇ ਗੈਂਡੇ ਦੇ ਫੁੱਲ ਮੈਂ ਰੱਖ ਦਿੰਦਾ ਕਿ ਆ ਚੱਕ, ਮੇਰੇ ਕੋਲੇ ਵੀ ਗੈਂਡੇ ਦੇ ਫੁੱਲ ਪਏ ਆ। ਮੈਂ ਭਗਵੰਤ ਮਾਨ ਜੀ ਸਿਰਫ ਇਹ ਬੇਨਤੀ ਕਰਦਾ ਕਿ ਜਿਵੇਂ ਤੁਹਾਡੇ ਪੋਸਟਰ ਆ ਰਹੇ ਆ, ਜਿਵੇਂ ਤੁਹਾਡੀਆਂ ਫ੍ਰੀ ਦੀਆਂ ਸਹੂਲਤਾਂ, ਇਹ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਿਸਟਮ ਸਾਰਾ ਪ੍ਰਾਈਵੇਟ ਹੀ ਹੋਊਗਾ। ਮੈਂ ਤੇ ਇਹਨਾਂ ਗੱਲਾਂ ਤੇ ਬੋਲਦਾ, ਜੇਕਰ ਕੋਈ ਗੱਲ ਗਲਤ ਕਰਦਾ ਤਾਂ ਉਹ ਤਾਂ ਤੁਹਾਨੂੰ ਤਾਂ ਸਾਰੀਆਂ ਗਲਤ ਹੀ ਲੱਗਣੀਆਂ। ਜੇਕਰ ਅਕਾਲੀ ਕਾਂਗਰਸੀਆਂ ਨੂੰ ਭੰਡਾਂਗੇ, ਉਹ ਤੁਹਾਨੂੰ ਚੰਗੀਆਂ ਲੱਗਦੀਆਂ। ਫੇਰ ਮੈਂ 2017 ਤੋਂ ਬੋਲ ਰਿਹਾ, ਅਕਾਲੀ ਦਲ, ਕਾਂਗਰਸ, ਬੀਜੇਪੀ, ਝਾੜੂ ਵਾਲਿਆਂ ਦੇ ਸਾਰਿਆਂ ਦੇ ਖਿਲਾਫ ਬੋਲਿਆ। ਤੇ ਜੇ ਅੱਜ ਤੁਹਾਡੇ ਖਿਲਾਫ ਬੋਲਦੇ ਆ, ਤੇ ਅੱਜ ਫਿਰ ਤੁਹਾਡੇ ਬੰਦੇ ਬਾਹਰੋਂ ਫੋਨ ਕਿਉਂ ਕਰਦੇ ਆ? ਕਿਹੜੀ ਗੱਲੋਂ ਕਰਦੇ ਆ? ਇਹਨਾਂ ਨੂੰ ਨੱਥ ਪਾ। ਮੈਂ ਪਹਿਲਾਂ ਵੀ ਕਿਹਾ ਸੀ, ਤੇਰੇ ਕੁੱਤੇ ਖੁੱਲ੍ਹੇ ਫਿਰਦੇ ਆ, ਇਹਨਾਂ ਨੂੰ ਸੰਗਲ ਪਾ। ਲੋਕਤੰਤਰ ਆ, ਲੋਕਤੰਤਰ ਨੂੰ ਜਾਲ ਨਾ ਪਵਾ। ਆ ਜਾ, ਨਾਲ ਵਿਖਾ ਦਈਏ ਕਿ ਆ ਬਠਿੰਡੇ ਦਾ ਰੋਡ ਹੀ ਆ ਤੇ ਬਠਿੰਡੇ ਹੀ ਮੈਂ ਜਾ ਰਿਹਾ ਸੀ। ਆ ਜਾ। ਇਹ ਭਾਈ ਸਾਹਿਬ, ਸਾਡੇ ਦੇਸ਼ ਨੂੰ ਸਿਹਤ, ਸਿੱਖਿਆ, ਰੁਜ਼ਗਾਰ, ਇਹ ਤਿੰਨ ਚੀਜ਼ਾਂ ਚਾਹੀਦੀਆਂ। ਚਾਹੇ ਕੋਈ ਐਸਸੀ ਆ, ਚਾਹੇ ਕੋਈ ਬੀਸੀ ਆ, ਭੱਜ ਕੇ ਆ ਜਾ, ਚਾਹੇ ਕੋਈ ਜਨਰਲ ਆ, ਚਾਹੇ ਕਿਸੇ ਕਾਸਟ ਦਾ ਹੋਵੇ। ਉਹ ਆਈ ਜਾਂਦਾ ਥਰਮਲ ਪਲਾਂਟ, ਆਈ ਜਾਂਦਾ ਕਿ ਨਹੀਂ ਆਈ ਜਾਂਦਾ?
ਉਹ ਆਈ ਜਾਂਦਾ ਥਰਮਲ ਪਲਾਂਟ, ਚਾਹੇ ਕਿਸੇ ਜਾਤੀ ਦਾ ਬੰਦਾ ਸਿੱਧੀ ਮੇਰੇ ਕੋਲ। ਮੇਰੀ ਤੁਹਾਨੂੰ ਇਹ ਬੇਨਤੀ ਆ, ਬਸ ਉਹ ਆ ਗਿਆ, ਉਹ ਆ ਗਿਆ। ਮੇਰੀ ਇਹ ਬੇਨਤੀ ਆ ਕਿ ਲੋਕਾਂ ਨੂੰ ਸਿਹਤ, ਸਿੱਖਿਆ, ਰੁਜ਼ਗਾਰ ਦਿਓ, ਫ੍ਰੀ ਦੀਆਂ ਸਹੂਲਤਾਂ ਨਾ ਦਿਓ। ਇਹਨਾਂ ਚੀਜ਼ਾਂ ਤੇ ਮੈਂ ਕਹਿਣਾ, ਬਾਹਰਲੀ ਕੰਟਰੀ ਦੇ ਵਿੱਚ ਲੋਕ ਵੀ ਚੰਗੇ ਆ ਤੇ ਉੱਥੋਂ ਦੇ ਨੇਤਾ ਵੀ ਚੰਗੇ ਆ। ਜੇਕਰ ਪੰਜਾਬ ਦੇਸ਼ ਨੂੰ ਬਚਾਉਣਾ ਤਾਂ ਪਹਿਲਾਂ ਫ੍ਰੀ ਦੀਆਂ ਸਹੂਲਤਾਂ ਬੰਦ ਕਰਕੇ ਨਾ ਸਸਤੀਆਂ ਕਰੋ ਤੇ ਘਰ ਘਰ ਰੁਜ਼ਗਾਰ ਦਿਓ, ਤਾਂ ਕਿ ਚੀਜ਼ ਸਸਤੀ ਕਰੋ। ਔਰ ਜਿਹੜੇ ਸਾਰੇ ਕੋਈ ਜਿਵੇਂ ਕਹਿ ਲਓ ਹਰ ਘਰ ਨੂੰ 500 ਰੁਪਈਆ ਮਹੀਨੇ ਦਾ ਬਿੱਲ ਲਾ ਦਿਓ, ਤੇ ਜੇਕਰ 50 ਲੱਖ ਘਰ ਨੂੰ ਵੀ ਬਿੱਲ ਰਿਹਾ ਤੇ ਲਗਭਗ 250 ਕਰੋੜ ਰੁਪਈਆ ਬਣਦਾ। ਤੇ ਨਾਲ ਇਹਦੇ ਵਿੱਚ ਸਾਡੇ ਜਿਹੜੇ ਬੱਚੇ ਆ, ਆ ਜਾ ਗਾਂਹ ਆ ਜਾ, ਜਿਹੜੇ ਸਾਡੇ ਬੱਚੇ ਆ ਉਹ ਜੇਈ ਲਾਈਨਮੈਨ ਵੀ ਲੱਗਣਗੇ। ਤੇ ਜੇਕਰ ਭਾਈ ਸਾਹਿਬ ਸਾਡੇ ਬੱਚਿਆਂ ਦਾ ਘਾਣ ਹੀ ਹੋਣਾ ਤੇ ਫਿਰ ਸਾਨੂੰ ਫ੍ਰੀ ਦੀਆਂ ਸਹੂਲਤਾਂ ਮਿਲੀ ਜਾਣਗੀਆਂ ਤੇ ਬੱਚਿਆਂ ਦਾ ਘਾਣ ਹੋਈ ਜਾਊਗਾ, ਜਿਵੇਂ ਪਹਿਲਾਂ ਵੀ ਹੋਈ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੇ ਭਾਈ ਆ ਫੋਨ ਕਰਕੇ ਕਹਿੰਦੇ ਆ ਕਿਤੇ ਦਬਕਾ ਲਾਂਗੇ, ਉਹ ਵੱਡੇ ਵੀਰ ਆਪਦੇ ਚ ਦਿਮਾਗ ਚੋਂ ਵਹਿਮ ਕੱਢ ਕੇ ਰੱਖੋ। ਤੇ ਜਿਹਨੇ ਟਾਈਮ ਚੱਕਣਾ, ਮੇਰਾ ਵੀਰ ਇੱਕ ਅੱਧਾ ਦਿਨ ਦੱਸ ਕੇ ਪਹਿਲਾਂ ਆਓ ਜੇ, ਕਿਉਂਕਿ ਸਵਾਦ ਫੇਰ ਆਉਂਦਾ। ਤੇ ਨਾਲ ਕਿੰਨਿਆਂ ਕੁ ਨੂੰ, ਕਿੰਨਿਆਂ ਕੁ ਦੇ ਟਾਈਮ ਚੱਕੋਗੇ, ਯਾਦ ਰੱਖ ਲਓ, ਕਿਉਂਕਿ 2027 ਦੇ ਵਿੱਚ ਲੋਕਾਂ ਨੇ ਪਾਥੀਆਂ ਚੱਕਣੀਆਂ ਤੇ ਉਦੋਂ ਫਿਰ ਜਿਹੜੇ ਲੀਡਰ ਨੂੰ ਬਚਾ ਸਕਦੇ ਹੋਏ ਬਚਾ ਲਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।